ਸਤਿ ਸ਼੍ਰੀ ਅਕਾਲ ਜੀ, on air ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਨੀਟ ਐਗਜ਼ਾਮ ਲਗਾਤਾਰ ਚਰਚਾ ਦੇ ਵਿੱਚ ਹੈ। ਐਗਜ਼ਾਮ ਲੀਕ ਹੋਣ ਤੋਂ ਲੈ ਕੇ ਪੰਜ ਸੌ ਤਰੇਹਠ ਵਿਦਿਆਰਥੀਆਂ ਨੂੰ ਦਿੱਤੇ ਗਏ ਗ੍ਰੇਸ ਮਾਰਕਸ ਨੇ ਜਿਹੜੇ ਉਹ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚਿਆ ਤਾਂ ਸਰਕਾਰ ਨੇ ਵੀ ਇੱਕ ਐਕਸ਼ਨ ਲੈ ਲਿਆ, ਜਿੱਥੇ ਸੁਪਰੀਮ ਕੋਰਟ ਨੇ ਉਹਨਾਂ ਵਿਦਿਆਰਥੀਆਂ ਦਾ ਪੇਪਰ ਦੁਬਾਰਾ ਲੈਣ ਦੀ ਗੱਲ ਆਖੀ ਹੈ ਜਿਨ੍ਹਾਂ ਪੰਜ ਸੌ ਤਰੇਹਠ ਨੂੰ ਗ੍ਰੇਸ ਮਾਰਕਸ ਮਿਲੇ ਨੇ, ਤਾਂ ਉੱਥੇ ਹੀ ਜਿਨ੍ਹਾਂ ਨੇ ਪੇਪਰ ਲੀਕ ਕੀਤਾ ਉਹਨਾਂ ਤੇ ਵੀ ਕਾਰਵਾਈ ਹੋ ਰਹੀ ਹੈ। ਪਰ ਇਸ ਨੂੰ ਲੈ ਕੇ ਸੈਂਟਰ ਗਵਰਨਮੈਂਟ ਵੀ ਸਖਤ ਹੋ ਗਈ ਤੇ ਉਹਨਾਂ ਨੇ ਇੱਕ ਅਜਿਹਾ ਕਾਨੂੰਨ ਬਣਾ ਦਿੱਤਾ ਜਿਸ ਦੇ ਵਿੱਚ ਪੇਪਰ ਲੀਕ ਕਰਨ ਵਾਲਿਆਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਕਾਨੂੰਨ ਦੇ ਤਹਿਤ ਕੀ ਕੁਝ ਹੋਵੇਗਾ, ਕਿੰਨੇ ਚਿਰ ਦੀ ਸਜ਼ਾ ਹੋਵੇਗੀ, ਕਿੰਨਾ ਫਾਈਨ ਹੋਵੇਗਾ ਜਾਂ ਕਿਹੜੇ-ਕਿਹੜੇ ਜਿਹੜੇ ਮੁਲਾਜ਼ਮ ਵੀ ਜੇਕਰ ਇਹਦੇ 'ਚ ਆਉਂਦੇ ਨੇ ਤਾਂ ਉਹਨਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਵੇਗੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਹੈ ਇੱਕ ਖਾਸ ਰਿਪੋਰਟ ਦੇ ਜ਼ਰੀਏ। ਸੋ ਤੁਸੀਂ ਇਸ ਰਿਪੋਰਟ ਦੇ ਜ਼ਰੀਏ ਜਾਣੋਗੇ ਕਿ ਆਖਿਰਕਾਰ ਕਾਨੂੰਨ ਕਿਸ ਤਰ੍ਹਾਂ ਦਾ ਹੈ, ਕਿਸ ਤਰ੍ਹਾਂ ਕੰਮ ਕਰੇਗਾ ਤੇ ਹੁਣ ਤੱਕ ਨੀਟ ਦੇ ਮਾਮਲੇ ਦੇ ਵਿੱਚ ਕੀ ਕੁਝ ਹੋਇਆ ਹੈ। ਨੀਟ ਦਾ ਪੇਪਰ ਲੀਕ ਹੋਣ ਤੋਂ ਬਾਅਦ ਦੇਸ਼ ਦੇ ਵਿੱਚ ਐਂਟੀ ਪੇਪਰ ਲੀਕ ਕਾਨੂੰਨ ਯਾਨੀ ਕਿ ਪਬਲਿਕ ਐਗਜ਼ਾਮੀਨੇਸ਼ਨ ਐਕਟ ਦੋ ਹਜ਼ਾਰ ਚੌਵੀ ਲਾਗੂ ਹੋ ਗਿਆ ਹੈ। ਕੇਂਦਰ ਨੇ ਸ਼ੁੱਕਰਵਾਰ ਇੱਕੀ ਜੂਨ ਨੂੰ ਅੱਧੀ ਰਾਤ ਨੂੰ ਇਸ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਇਹ ਕਾਨੂੰਨ ਪ੍ਰੀਖਿਆ 'ਚ ਨਕਲ ਅਤੇ ਹੋਰ ਗੜਬੜੀਆਂ ਰੋਕਣ ਦੇ ਲਈ ਲਿਆਂਦਾ ਗਿਆ ਹੈ। ਇਸ ਕਾਨੂੰਨ ਦੇ ਤਹਿਤ ਪੇਪਰ ਲੀਕ ਕਰਨ ਜਾਂ ਫਿਰ ਆਨਸਰ ਸ਼ੀਟ ਦੇ ਨਾਲ ਛੇੜਛਾੜ ਕਰਨ ਤੇ ਘੱਟ ਤੋਂ ਘੱਟ ਤਿੰਨ ਸਾਲ ਦੀ ਸਜ਼ਾ ਹੋਵੇਗੀ। ਇਸ 'ਚ ਦਸ ਲੱਖ ਤੱਕ ਦਾ ਜੁਰਮਾਨਾ ਤੇ ਨਾਲ ਹੀ ਪੰਜ ਸਾਲ ਤੱਕ ਦੀ ਸਜ਼ਾ ਵਧਾਈ ਜਾ ਸਕਦੀ ਹੈ। ਪ੍ਰੀਖਿਆ ਸੰਚਾਲਨ ਦੇ ਲਈ ਨਿਯੁਕਤ ਸਰਵਿਸ ਪ੍ਰੋਵਾਈਡਰ ਜੇਕਰ ਦੋਸ਼ੀ ਹੁੰਦਾ ਹੈ ਤਾਂ ਉਸ ਦੇ ਉੱਤੇ ਇੱਕ ਕਰੋੜ ਰੁਪਏ ਤੱਕ ਦਾ ਜੁਰਮਾਨਾ ਹੋਵੇਗਾ। ਸਰਵਿਸ ਪ੍ਰੋਵਾਈਡਰ ਗਲਤ ਗਤੀਵਿਧੀਆਂ 'ਚ ਸ਼ਾਮਿਲ ਹੈ ਤਾਂ ਉਸ ਤੋਂ ਪ੍ਰੀਖਿਆ ਦੀ ਲਾਗਤ ਵਸੂਲ ਕੀਤੀ ਜਾਵੇਗੀ। ਨੀਟ ਅਤੇ ਯੂਜੀਸੀ ਨੈਟ ਵਰਗੀਆਂ ਪ੍ਰੀਖਿਆਵਾਂ 'ਚ ਗੜਬੜੀਆਂ ਦੇ ਵਿੱਚ ਇਹ ਕਾਨੂੰਨ ਲਿਆਉਣ ਦਾ ਫੈਸਲਾ ਇੱਕ ਵੱਡਾ ਕਦਮ ਮੰਨਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਕੇਂਦਰ ਸਰਕਾਰ ਅਤੇ ਜਾਂਚ ਏਜੰਸੀਆਂ ਦੇ ਕੋਲ ਪ੍ਰੀਖਿਆ 'ਚ ਗੜਬੜੀਆਂ ਨਾਲ ਜੁੜੇ ਅਪਰਾਧਾਂ ਨਾਲ ਨਿਪਟਣ ਦੇ ਲਈ ਅਲੱਗ ਤੋਂ ਕੋਈ ਠੋਸ ਕਾਨੂੰਨ ਨਹੀਂ ਸੀ। ਪਬਲਿਕ ਐਗਜ਼ਾਮੀਨੇਸ਼ਨ ਐਕਟ ਇਸ ਸਾਲ ਛੇ ਫਰਵਰੀ ਨੂੰ ਲੋਕ ਸਭਾ ਤੇ ਨੌਂ ਫਰਵਰੀ ਨੂੰ ਰਾਜ ਸਭਾ 'ਚ ਲਿਆਂਦਾ ਗਿਆ ਸੀ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਬਾਰਾਂ ਫਰਵਰੀ ਨੂੰ ਬਿੱਲ ਨੂੰ ਮਨਜ਼ੂਰੀ ਦੇ ਕੇ ਇਸ ਨੂੰ ਕਾਨੂੰਨ ਦੇ ਵਿੱਚ ਬਦਲ ਦਿੱਤਾ ਸੀ। ਇਸ ਕਾਨੂੰਨ ਦੇ ਵਿੱਚ U P S C, S S C, R R B, I B P S ਅਤੇ ਐਨ ਟੀ ਏ ਦੀਆਂ ਪ੍ਰੀਖਿਆਵਾਂ ਸ਼ਾਮਲ ਹੋਣਗੀਆਂ। ਕੇਂਦਰ ਦੇ ਸਾਰੇ ਮੰਤਰਾਲਿਆਂ, ਵਿਭਾਗਾਂ ਦੀ ਭਰਤੀ ਪ੍ਰੀਖਿਆ ਵੀ ਹੁਣ ਇਸ ਕਾਨੂੰਨ ਦੇ ਦਾਇਰੇ ਵਿੱਚ ਹੋਵੇਗੀ। ਇਸ ਦੇ ਤਹਿਤ ਕੀਤੇ ਗਏ ਸਾਰੇ ਦੇ ਸਾਰੇ ਅਪਰਾਧ ਗੈਰ ਜ਼ਮਾਨਤੀ ਹੋਣਗੇ। ਉਧਰ ਗੱਲ ਕਰੀਏ ਤਾਂ ਮੈਡੀਕਲ ਕਾਲਜਾਂ 'ਚ ਦਾਖਲੇ ਦੇ ਲਈ ਹੋਣ ਵਾਲੀ ਨੀਟ ਪ੍ਰੀਖਿਆ ਗੜਬੜੀ ਨੂੰ ਲੈ ਕੇ ਲਗਾਤਾਰ ਵਿਵਾਦਾਂ ਦੇ ਵਿੱਚ ਹੈ। ਕੇਂਦਰ ਦੀ ਨੈਸ਼ਨਲ ਟੈਸਟਿੰਗ ਏਜੰਸੀ ਯਾਨੀ ਕਿ ਐਨ ਟੀ ਏ ਨੇ ਇਸ ਸਾਲ ਪੰਜ ਮਈ ਨੂੰ ਇਹ ਐਗਜ਼ਾਮ ਲਿਆ ਸੀ, ਜਿਸ ਵਿੱਚ ਲਗਭਗ ਚੌਵੀ ਲੱਖ ਸਟੂਡੈਂਟ ਬੈਠੇ ਸਨ। ਰਿਜ਼ਲਟ ਚਾਰ ਜੂਨ ਨੂੰ ਆਇਆ। ਇਸ ਵਿੱਚ ਸਤਾਹਠ ਬੱਚੇ ਅਜਿਹੇ ਸਨ ਜਿਨ੍ਹਾਂ ਨੇ ਸੌ ਫੀਸਦੀ ਸਕੋਰ ਯਾਨੀ ਕਿ ਸੱਤ ਸੌ ਵੀਹ ਨੰਬਰ ਦੀ ਪ੍ਰੀਖਿਆ ਚੋਂ ਸੱਤ ਸੌ ਵੀਹ ਨੰਬਰ ਹੀ ਹਾਸਲ ਕਰ ਲਏ। ਅਜਿਹਾ ਪਹਿਲੀ ਵਾਰ ਹੋਇਆ ਹੈ ਕਿ ਏਡੀ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀਆਂ ਨੇ ਸੌ ਫੀਸਦੀ ਨੰਬਰ ਹਾਸਲ ਕੀਤੇ ਹੋਣ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਸਿਰਫ ਦੋ ਬੱਚਿਆਂ ਨੇ ਸੌ ਫੀਸਦੀ ਅੰਕ ਹਾਸਲ ਕੀਤੇ ਸਨ। ਇਸ ਦੇ ਬਾਅਦ ਪਤਾ ਲੱਗਿਆ ਕਿ ਪੰਦਰਾਂ ਸੌ ਤਰੇਹਠ ਸਟੂਡੈਂਟ ਨੂੰ ਗ੍ਰੇਸ ਮਾਰਕਸ ਦਿੱਤੇ ਗਏ ਨੇ। ਫਿਰ ਪ੍ਰੀਖਿਆ ਦਾ ਪੇਪਰ ਲੀਕ ਹੋਣ ਦਾ ਵੀ ਖੁਲਾਸਾ ਹੋਇਆ। ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚ ਗਿਆ, ਜਿਸ ਤੋਂ ਬਾਅਦ ਕੇਂਦਰ ਨੇ ਗ੍ਰੇਸ ਮਾਰਕਸ ਵਾਲੇ ਪੰਜ ਸੌ ਤਰੇਹਠ ਸਟੂਡੈਂਟਾਂ ਦਾ ਸਕੋਰ ਕਾਰਡ ਰੱਦ ਕਰ ਦਿੱਤਾ ਅਤੇ ਤੇਈ ਜੂਨ ਨੂੰ ਦੁਬਾਰਾ ਉਹਨਾਂ ਦੀ ਪ੍ਰੀਖਿਆ ਲੈਣ ਦੀ ਗੱਲ ਆਖੀ। ਨੀਟ 'ਚ ਗੜਬੜੀ ਅਤੇ ਰੀ ਐਗਜ਼ਾਮ ਦੀ ਮੰਗ ਨੂੰ ਲੈ ਕੇ ਸੁਪਰੀਮ ਕੋਰਟ 'ਚ ਹੁਣ ਤੱਕ ਪੰਜ ਪਟੀਸ਼ਨਾਂ ਦਾਖਲ ਕਰ ਦਿੱਤੀਆਂ ਗਈਆਂ ਨੇ। ਸੁਪਰੀਮ ਕੋਰਟ ਇਹਨਾਂ ਸਾਰੀਆਂ ਪਟੀਸ਼ਨਾਂ ਤੇ ਅੱਠ ਜੁਲਾਈ ਨੂੰ ਸੁਣਵਾਈ ਕਰੇਗਾ। ਹਾਲਾਂਕਿ ਕੋਰਟ ਨੇ ਐਗਜ਼ਾਮ ਨੂੰ ਰੱਦ ਕਰਨ ਅਤੇ ਛੇ ਜੁਲਾਈ ਨੂੰ ਹੋਣ ਵਾਲੀ ਕਾਉਂਸਲਿੰਗ ਤੇ ਰੋਕ ਲਗਾਉਣ ਦੀ ਮੰਗ ਨੂੰ ਖਾਰਜ ਕਰ ਦਿੱਤਾ ਹੈ। ਇਹ ਕਾਨੂੰਨ ਆਰਗੇਨਾਈਜ਼ਡ ਗੈਂਗਸ, ਮਾਫੀਆ ਅਤੇ ਇਸ ਤਰ੍ਹਾਂ ਦੇ ਕੰਮਾਂ 'ਚ ਲੱਗੇ ਹੋਏ ਲੋਕਾਂ ਨਾਲ ਨਿਪਟਣ ਦੇ ਲਈ ਬਣਾਇਆ ਗਿਆ। ਇਸ ਦੇ ਨਾਲ ਹੀ ਜੇਕਰ ਸਰਕਾਰੀ ਅਧਿਕਾਰੀ ਵੀ ਇਸ ਵਿੱਚ ਸ਼ਾਮਲ ਪਾਏ ਜਾਂਦੇ ਨੇ ਤਾਂ ਉਹਨਾਂ ਨੂੰ ਵੀ ਅਪਰਾਧੀ ਮੰਨਿਆ ਜਾਵੇਗਾ। ਕਿਸੇ ਵੀ ਅਜਿਹੇ ਵਿਅਕਤੀ ਨੂੰ ਜਿਸ ਨੂੰ ਪਬਲਿਕ ਐਗਜ਼ਾਮ ਜਾਂ ਉਹਦੇ ਨਾਲ ਜੁੜਿਆ ਹੋਇਆ ਕੰਮ ਨਹੀਂ ਦਿੱਤਾ ਗਿਆ, ਉਹ ਐਗਜ਼ਾਮ ਸੈਂਟਰ 'ਚ ਐਂਟਰੀ ਨਹੀਂ ਕਰ ਸਕਦਾ। ਜੇਕਰ ਅਜਿਹਾ ਹੁੰਦਾ ਹੈ ਤਾਂ ਚਾਰ ਸਾਲ ਤੱਕ ਐਗਜ਼ਾਮ ਸੈਂਟਰ ਵੀ ਸਸਪੈਂਡ ਕਰ ਦਿੱਤਾ ਜਾਵੇਗਾ। ਐਂਟੀ ਪੇਪਰ ਲੀਕ ਕਾਨੂੰਨ ਦੇ ਤਹਿਤ ਅਗਰ ਕਿਸੇ ਵੀ ਗੜਬੜ ਵਿੱਚ ਐਗਜ਼ਾਮ ਸੈਂਟਰ ਦੀ ਭੂਮਿਕਾ ਪਾਈ ਜਾਂਦੀ ਹੈ ਤਾਂ ਉਸ ਸੈਂਟਰ ਨੂੰ ਚਾਰ ਸਾਲ ਤੱਕ ਸਸਪੈਂਡ ਕੀਤਾ ਜਾਵੇਗਾ, ਯਾਨੀ ਕਿ ਚਾਰ ਸਾਲ ਤੱਕ ਉਸ ਸੈਂਟਰ ਦੇ ਵਿੱਚ ਕੋਈ ਵੀ ਸਰਕਾਰੀ ਐਗਜ਼ਾਮ ਨਹੀਂ ਕਰਵਾਇਆ ਜਾਵੇਗਾ। ਕਿਸੇ ਵੀ ਸਥਾਨ ਦੀ ਸੰਪਤੀ ਕੁਰਕ ਕਰਨ ਅਤੇ ਜ਼ਬਤ ਕਰਨ ਦਾ ਹੱਕ ਵੀ ਇਸ ਦੇ ਵਿੱਚ ਰੱਖਿਆ ਗਿਆ ਅਤੇ ਨਾਲ ਹੀ ਉਸ ਪ੍ਰੀਖਿਆ ਦੀ ਲਾਗਤ ਵੀ ਉਸ ਵਿਅਕਤੀ ਦੇ ਕੋਲੋਂ ਵਸੂਲੀ ਜਾਵੇਗੀ। ਕਾਨੂੰਨ ਦੇ ਤਹਿਤ ਕੋਈ ਵੀ ਅਧਿਕਾਰੀ ਜੋ ਡੀਐਸਪੀ ਜਾਂ ਫਿਰ ਏਸੀਪੀ ਦੇ ਪਦ ਤੋਂ ਹੇਠਾਂ ਹੈ, ਪ੍ਰੀਖਿਆ ਦੇ ਵਿੱਚ ਗੜਬੜੀ ਦੇ ਮਾਮਲੇ ਦੀ ਜਾਂਚ ਦਾ ਸਾਹਮਣਾ ਕਰ ਸਕਦਾ ਹੈ। ਕੇਂਦਰ ਸਰਕਾਰ ਦੇ ਕੋਲ ਕਿਸੇ ਵੀ ਮਾਮਲੇ ਦੀ ਜਾਂਚ ਕੇਂਦਰ ਏਜੰਸੀ ਨੂੰ ਸੌਂਪਣ ਦੀ ਸ਼ਕਤੀ ਵੀ ਹੈ। ਸੁਪਰੀਮ ਕੋਰਟ ਨੇ ਪਟੀਸ਼ਨਕਰਤਾ ਨੂੰ ਕਿਹਾ ਕਿ ਐਨਟੀਏ ਦੇ ਜਵਾਬ ਦਾ ਇੰਤਜ਼ਾਰ ਹੈ ਜਿਹੜਾ ਉਹ ਤੁਹਾਨੂੰ ਕਰਨਾ ਚਾਹੀਦਾ ਹੈ। ਨੀਟ ਮਾਮਲੇ 'ਚ ਸ਼ੁੱਕਰਵਾਰ ਨੂੰ ਸੁਪਰੀਮ ਕੋਰਟ ਨੇ ਤਿੰਨ ਨਵੀਆਂ ਪਟੀਸ਼ਨਾਂ ਤੇ ਸੁਣਵਾਈ ਕੀਤੀ ਅਤੇ ਪਟੀਸ਼ਨਕਰਤਾ ਨੇ ਗ੍ਰੇਸ ਮਾਰਕਸ ਲਿਆਉਣ ਵਾਲੇ ਪੰਜ ਸੌ ਤਰੇਹਠ ਵਿਦਿਆਰਥੀਆਂ ਨੂੰ ਦੁਬਾਰਾ ਪੇਪਰ ਦੇਣ ਦਾ ਮੌਕਾ ਮਿਲਣ ਅਤੇ ਹੋਰਾਂ ਨੂੰ ਮੌਕਾ ਨਾ ਮਿਲਣ ਦਾ ਮੁੱਦਾ ਉਠਾਇਆ। ਜਸਟਿਸ ਵਿਕਰਮਨਾਥ ਅਤੇ ਐਸ ਵੀ ਐਨ ਭੱਟੀ ਦੀ ਬੈਂਚ ਨੇ ਕਿਹਾ ਕਿ ਜੇਕਰ ਐਨਟੀਏ ਦਾ ਜਵਾਬ ਮਿਲਣ ਤੋਂ ਬਾਅਦ ਨੀਟ ਰੱਦ ਕਰ ਦਿੱਤੀ ਜਾਂਦੀ ਹੈ ਤਾਂ ਇਹ ਪ੍ਰੀਖਿਆ ਵੀ ਖੁਦ ਰੱਦ ਹੋ ਜਾਵੇਗੀ। ਇਸ ਦੇ ਲਈ ਐਨਟੀਏ ਨੂੰ ਜਵਾਬ ਦੇਣਾ ਹੋਵੇਗਾ। ਕਾਉਂਸਲਿੰਗ ਤੇ ਰੋਕ ਦੀ ਮੰਗ ਤੇ ਵੀ ਕੋਰਟ ਨੇ ਇਨਕਾਰ ਕਰ ਦਿੱਤਾ ਹੈ। ਇੱਕ ਪਟੀਸ਼ਨਕਰਤਾ ਨੇ ਕਿਹਾ ਕਿ ਜਿਹੜੇ ਪੰਜ ਸੌ ਤਰੇਹਠ ਵਿਦਿਆਰਥੀਆਂ ਨੂੰ ਦੁਬਾਰਾ ਮੌਕਾ ਦਿੱਤਾ ਜਾ ਰਿਹਾ ਹੈ, ਉਹਨਾਂ 'ਚ ਸੱਤ ਸੌ ਤੋਂ ਜ਼ਿਆਦਾ ਫੇਲ ਹੋ ਚੁੱਕੇ ਨੇ। ਐਨਟੀਏ ਨੇ ਇਹ ਜਾਣਕਾਰੀ ਵੀ ਲੁਕੋਈ ਹੈ। ਨੀਟ ਪੇਪਰ ਲੀਕ ਦੀ ਜਾਂਚ 'ਚ ਸਪਸ਼ਟ ਹੋ ਗਿਆ ਕਿ ਪਟਨਾ ਦੇ ਨੂਰ ਸਰਾਏ ਕਾਲਜ ਦਾ ਕਰਮਚਾਰੀ ਸੰਜੀਵ ਹੀ ਇਸ ਦੇ ਵਿੱਚ ਮੁੱਖ ਦੋਸ਼ੀ ਹੈ। ਉਸਨੇ ਪ੍ਰੋਫੈਸਰ ਦੇ WhatsApp ਤੇ ਐਗਜ਼ਾਮ ਪੇਪਰ ਭੇਜਿਆ ਸੀ। ਇਸ ਨੂੰ ਪਟਨਾ, ਰਾਂਚੀ ਦੇ ਮੈਡੀਕਲ ਸਟੂਡੈਂਟਸ ਨੇ ਹੱਲ ਵੀ ਕੀਤਾ ਅਤੇ ਪੰਜ ਮਈ ਦੀ ਸਵੇਰ ਨੂੰ ਇਸ ਨੂੰ ਬਲਦੇਵ ਨੂੰ ਭੇਜਿਆ ਗਿਆ। ਹੁਣ ਸਵਾਲ ਖੜਾ ਹੁੰਦਾ ਹੈ ਕਿ ਨੀਟ 'ਚ ਪੰਜ ਸੌ ਤਰੇਹਠ ਵਿਦਿਆਰਥੀਆਂ ਨੂੰ ਗ੍ਰੇਸ ਮਾਰਕਸ ਕਿਉਂ ਦਿੱਤੇ ਗਏ? ਛੇ ਸੈਂਟਰ ਤੇ ਬੱਚੇ ਤਿੰਨ ਹਜ਼ਾਰ, ਸ਼ਿਕਾਇਤਕਰਤਾ ਵੀਹ ਹਜ਼ਾਰ। ਨੀਟ ਰਿਜ਼ਲਟ 'ਚ ਗ੍ਰੇਸ ਮਾਰਕਸ ਪਾਉਣ ਵਾਲੇ ਪੰਜ ਸੌ ਤਰੇਹਠ ਵਿਦਿਆਰਥੀਆਂ ਦੇ ਲਈ ਰੀ ਐਗਜ਼ਾਮ ਤੇਈ ਜੂਨ ਨੂੰ ਕਰਵਾਇਆ ਜਾਏਗਾ। ਐਨਟੀਏ ਨੇ ਤੇਰਾਂ ਜੂਨ ਨੂੰ ਸੁਪਰੀਮ ਕੋਰਟ 'ਚ ਕਿਹਾ ਸੀ ਕਿ ਜਿਹੜੇ ਪੰਜ ਸੌ ਤਰੇਹਠ ਵਿਦਿਆਰਥੀਆਂ ਦੇ ਗ੍ਰੇਸ ਮਾਰਕਸ ਦਿੱਤੇ ਗਏ ਨੇ, ਉਹਨਾਂ ਦੇ ਲਈ ਮਾਰਕਸ ਕੈਂਸਲ ਹੋਣਗੇ ਅਤੇ ਉਹਨਾਂ ਨੂੰ ਰੀ ਐਗਜ਼ਾਮ ਦਾ ਆਪਸ਼ਨ ਦਿੱਤਾ ਜਾਵੇਗਾ। ਖਾਸ ਗੱਲ ਇਹ ਹੈ ਕਿ ਐਨਟੀਏ ਨੇ ਕੋਰਟ 'ਚ ਇਸ ਗੱਲ ਦਾ ਕੋਈ ਵੀ ਸਬੂਤ ਨਹੀਂ ਦਿੱਤਾ ਕਿ ਪੰਜ ਸੌ ਤਰੇਹਠ ਕੈਂਡੀਡੇਟਸ ਨੂੰ ਗ੍ਰੇਸ ਮਾਰਕਸ ਕਿਉਂ ਦਿੱਤੇ ਗਏ। ਉਧਰ ਸਿੱਖਿਆ ਮੰਤਰੀ ਦੀ ਗੱਲ ਕਰੀਏ ਤਾਂ ਨੀਟ ਦੇ ਨਾਲ ਉਹਨਾਂ ਨੇ ਕਿਹਾ ਕਿ ਕੋਈ ਵੀ ਸਮਝੌਤਾ ਨਹੀਂ ਹੋਏਗਾ। ਐਨਟੀਏ ਦੇ ਲਈ ਹਾਈ ਲੈਵਲ ਕਮੇਟੀ ਗਠਿਤ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਨੀਟ ਐਗਜ਼ਾਮ ਵਿਵਾਦ ਤੇ ਕੇਂਦਰੀ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਦਾ ਕਹਿਣਾ ਹੈ ਕਿ ਨੀਟ ਐਗਜ਼ਾਮ ਦੇ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾਵੇਗਾ, ਐਗਜ਼ਾਮ ਨੂੰ ਜ਼ੀਰੋ ਐਰਰ ਬਣਾਇਆ ਜਾਵੇਗਾ। ਐਨਟੀਏ ਦੇ ਲਈ ਹਾਈ ਲੈਵਲ ਕਮੇਟੀ ਗਠਿਤ ਕਰ ਦਿੱਤੀ ਗਈ ਹੈ, ਜੋ ਕਿ ਇਸ ਨੂੰ ਹੋਰ ਬਿਹਤਰ ਤਰੀਕੇ ਨਾਲ ਜਾਂਚ ਕਰੇਗੀ। Bureau report, on air.